ਤੇ ਪਹਿਲਾਂ ਪਹਿਲਾਂ ਅਸੀਂ, ਮੈਂ ਤੇ Bindrakhia ਬਾਈ ਜੀ।
ਅੱਛਾ ਜੀ।
ਹਾਂ, ਬੜੇ ਅਖਾੜੇ ਲਾਏ ਜੀ ਇਕੱਠਿਆਂ।
ਇਕੱਠੇ ਨੇ?
ਬਹੁਤ, ਹਾਂਜੀ।
ਪਿੰਡ ਵੀ ਨੇੜੇ ਤੇੜੇ ਸੀ?
ਪਿੰਡ ਵੀ, ਹਾਂ, ਪਿੰਡ ਸਾਡਾ ਬਸ ਡੇਢ ਦੋ ਕਿਲੋਮੀਟਰ ਦਾ ਫਰਕ ਹੈ।
ਅੱਛਾ ਜੀ। ਉਹਨਾਂ ਦਾ Bindrakhia, ਤੁਹਾਡਾ ਪਿੰਡ?
ਹਾਂਜੀ ਹਾਂਜੀ, ਪੰਜੋਲਾ।
ਪੰਜੋਲਾ।
ਹਾਂਜੀ ਹਾਂਜੀ।
ਅੱਛਾ, ਗਵਾਂਢੀ ਹੀ ਤੁਸੀਂ?
ਹਾਂ, ਬਿਲਕੁਲ ਬਿਲਕੁਲ।
ਜੀ ਜੀ ਜੀ।
ਹਾਂਜੀ, ਤੇ ਕਈ ਵਾਰ ਆ ਜਾਣਾ, ਜਿਸ ਤਰ੍ਹਾਂ ਉਹ ਉਹ ਉਹਨਾਂ ਦਾ ਪਤਾ ਲੱਗ ਗਿਆ ਸੀ ਵੀ ਗਾਉਂਦੇ ਨੇ, ਤੇ ਬਾਕੀ ਮੇਰਾ ਹਾਲੇ ਇਸ ਤਰ੍ਹਾਂ ਦਾ ਜੱਗ ਜ਼ਾਹਰ ਨਹੀਂ ਸੀ।
ਅੱਛਾ।
ਹਾਂਜੀ, ਤੇ ਉਹ ਫਿਰ ਜਦੋਂ ਕਿਤੇ ਉਹਨੇ ਆਉਣਾ ਤਾਂ ਫਿਰ ਉਹ ਸਾਡੇ ਦਾਦੇ ਨੇ ਵੀ ਕਹਿਣਾ ਮੇਰੀ ਮਦਰ ਨੂੰ ਵੀ ਭਾਈ ਉਹ ਭਲਵਾਨ ਦਾ ਮੁੰਡਾ ਆਇਆ ਸੀ, ਦੇਖਿਓ ਕਿਸੇ ਜੱਗੇ ਨੂੰ ਉਹਦੇ ਨਾਲ ਨਾ ਉਹਦੇ ਨਾਲ ਨਾ ਲੱਗ ਜਾਏ, ਇਹ ਪੱਟਿਆ ਜਾਏਗਾ।
ਅੱਛਾ।
ਪਰ ਉਹ ਐਕਚੁਅਲੀ ਪਤਾ ਨਹੀਂ ਸੀ ਉਹਨਾਂ ਨੂੰ। ਫਿਰ ਫਿਰ ਵਡਿਆਉਣ ਲੱਗ ਗਏ, ਫਿਰ ਕਹਿੰਦੇ ਯਾਰ ਕਿਆ ਬਾਤ ਹੈ।
ਕਿਆ ਬਾਤ ਹੈ।
ਤੇ ਕਿਉਂਕਿ ਲੋਕੀ ਆਉਂਦੇ ਸੀ, ਲੋਕ ਪਿਆਰ ਦਿੰਦੇ ਸੀ।